ਸਾਹਮਣੇ।
23ਵਾਂ ਨਾਮ ਹੈ ਹਰਬੰਸ ਸਿੰਘ ਕੋਟ ਗੰਗੂ ਰਾਏ, 35-7।
ਆਹੋ ਜੀ, ਨਾਲ ਮੇਰੇ ਨਾਲ ਹੋਈ। ਹਾਂਜੀ, ਸਾਹਮਣੇ ਦੇਖੋ।
24ਵਾਂ ਨਾਮ ਹੈ ਲਾਭ ਸਿੰਘ ਰਾਜੇ ਮਾਜਰਾ, 35-9।
ਮੇਰੇ ਨਾਲ ਹੋਈ ਮਾੜਾ ਜਿਹਾ।
25ਵਾਂ ਨਾਮ ਜੋਗਿੰਦਰ ਸਿੰਘ ਕੁਹਾੜਾ, 35-9। ਮੈਂ 24 ਆਏ ਜੀ ਲੈ ਜਾਓ।
ਉਹ ਲੈ ਲਓ, ਖਿੱਚ ਉਧਰ ਉਧਰ।
ਹਾਂ ਵੀਰੇ, ਸਾਹਮਣੇ।
26ਵਾਂ ਨਾਮ ਹੈ ਸੁਖਵਿੰਦਰ ਸਿੰਘ ਸਾਹਿਬ ਵਾਲਾ, 35-10। 26ਵਾਂ। 27ਵਾਂ ਨਾਮ ਹੈ ਨਿਰਮਲ ਸਿੰਘ ਸੇਖਵਾਰ ਭਿੱਖੀ, 35-19।
ਇੱਧਰ ਜੀ, ਇੱਧਰ ਇੱਧਰ।
ਨਿਰਮਲ ਸਿੰਘ।
ਹਾਂਜੀ, ਇੱਧਰ ਦੇਖ ਕੇ।
28ਵਾਂ ਨਾਮ ਹੈ ਜੀ ਯਾਦਵੀਰ ਸਿੰਘ, ਪਿੰਡ ਬਿਰਲਵਾਲ। ਯਾਦਵੀਰ ਸਿੰਘ ਬਿਰਲਵਾਲ, 35-22।
ਹਾਂ ਵੀਰੇ, ਇੱਧਰ।
28ਵਾਂ ਨਾਮ। 29ਵਾਂ ਨਾਮ ਹੈ ਜੀ ਸੁਖਪਾਲ ਸਿੰਘ ਨਾਗਾ। ਆਓ ਬਾਈ ਮਹਿੰਦਰ ਸਿੰਘ, 35-24।
ਹਾਂਜੀ, ਇੱਧਰ ਦੇਖ ਕੇ।
30ਵਾਂ ਨਾਮ ਹੈ ਬਲਵਿੰਦਰ ਸਿੰਘ ਰੌਣੀ, 35-31।
ਅੰਕਲ, ਇੱਧਰ ਦੇਖ ਕੇ ਜੀ। ਅੰਕਲ, ਨਾਲ ਹੋ ਜਾਓ।
ਹਾਂਜੀ, ਬਲਵਿੰਦਰ ਸਿੰਘ ਕਲਾਰਾ, 35-34। ਬਾਈ ਟੈਂਕੀ ਵਾਲੇ ਤੁਹਾਡਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਪਾਣੀ ਦੀ ਟੈਂਕੀ ਲਿਆ ਕੇ ਖੜਾਈ ਹੈ, ਤੁਹਾਡਾ ਧੰਨਵਾਦ ਕਰਦੇ।
ਹਾਂਜੀ, ਇੱਧਰ ਦੇਖ ਕੇ ਵੀਰੇ।
ਜਸਵਿੰਦਰ ਸਿੰਘ ਕਲਾਰਾ ਹੋ ਗਿਆ ਜੀ। ਕਲਾਰਾ ਕਲਾਰਾ।
ਉਹ ਕਲਾਰਾਂ ਵਾਲੇ ਆ ਜਾਓ ਭਾਈ।
33ਵਾਂ ਨਾਮ ਹੈ ਹਨੀ ਕੋਟ ਗੁਰਾਏ, 35-40। ਹਨੀ ਕੋਟ ਗੁਰਾਏ ਹੋ ਗਿਆ ਜੀ।
ਹਾਂ ਵੀਰੇ, ਇੱਧਰ ਵੀਰੇ।
ਨੂੰ ਲਾਲਪ੍ਰਿਆ ਨੂੰ 5000 ਰੁਪਏ ਦਿੰਦੇ, ਤਹਿ ਦਿਲੋਂ ਧੰਨਵਾਦ ਕਰਦੇ, ਬੜੀ ਮਿਹਰਬਾਨੀ। ਬਲਵਿੰਦਰ ਸਿੰਘ ਜੀ ਕੁੱਲਿਆਲ, 35-52। 35 ਕਰਤਾਰ ਸਿੰਘ ਜੀ ਭੀੜ, 35 ਕਰਤਾਰ ਸਿੰਘ ਭੀੜ, 35-62।
ਹਾਂ ਵੀਰੇ, ਸਾਹਮਣੇ।
36 ਅਵਤਾਰ ਸਿੰਘ ਨਾਰੀ ਕਲਾ ਨਾਲ ਫੋਟੋ ਕਰਾ ਕੇ ਫੜ ਕੇ ਇਹ 5000 ਉਹ ਤਾਂ ਬਦਲਾ ਆ ਤਿੰਨ ਰਹੇ ਨੇ ਜਸਵਿੰਦਰ ਸਿੰਘ ਕਲਾਰਾ ਹੈਗੇ ਹਨੀ ਕੋਟ ਗੁਰਾਏ, ਉਹ ਪਿੰਡ ਵਾਲੇ ਵੀ ਉਹ ਕਲਾਰਾ ਵਾਲੇ ਫੜਾ ਦਿਓ ਜੀ, ਫੜਾਓ ਕਲਾਰਾ ਵੀ।
ਹਾਂ ਜੀ। ਹਾਂ ਵੀਰੇ, ਸਾਹਮਣੇ ਇੱਧਰ।
ਹਾਂ ਆ ਕਲਾਰਾ ਵੀ ਦਿਓ
ਇੱਧਰ ਵੀਰੇ।
ਇੱਕ ਮਿੰਟ, 200 ਰੁਪਏ ਦੀ ਕਲਾਰਾ ਵਾਲੀ ਦੇ ਦਿਓ ਪਿੰਡ ਦੀ ਚੰਦਰਾ ਵੀ ਦੇ ਦਿਓ ਕਲਾਰਾ ਵੀ। ਚੱਲ ਦੇਖ ਦੇਖ
ਆ ਨਾਲ ਹੋਈ।
ਆ ਕਰਵਾਨ ਵੀਰੋ ਕੋ ਖੜੇ ਕਰਵਾਨ ਚਾਹੁੰਦੇ ਦੌੜ ਵਾਸਤੇ ਵੀ ਕਿਹੜੇ ਤਿਆਰ ਹੋ? ਬਾਂਹ ਖੜੀ ਕਰੋ ਚਾਹੁੰਦੇ।
ਪਰ ਵੀ ਤੈਵੇਂ ਕਹਾਂ ਫੜਨਾ ਤੀਜਾ।
ਉਹਨੂੰ ਦੇਰ ਹੀ ਲਾਈ ਤੇ ਖੜੇ ਚਲੇ ਗਏ।
ਸੇਮੇ ਤੂੰ ਪਿੱਛੇ ਤੀਜਾ ਫੜਨਾ, ਤੀਜਾ ਫੜਨਾ ਪਿੱਛੇ ਹੋ।
ਤਿਆਰ ਨਹੀਂ ਚਾਹੀਦਾ ਤਿੰਨ ਪਾਲੇ, ਤਿੰਨ ਪਾਲੇ, ਤਿੰਨ ਪਾਲੇ। 1500, 1500, 1000 ਉਹ ਬਾਅਦ ਨਾਮ ਖਾਓ ਲਿਆਓ ਤੇ ਬਾਹਰ ਫੜ ਕੇ ਮੇਰੇ ਕੋਲ ਨੂੰ। ਭਾਰਤ ਸਪੈਸ਼ਲ ਬਣਾਇਆ ਸੀ।
ਵੀਰੇ ਨਾਲ ਹੋ ਜਾ।
ਮਾਰੋ ਤਾਲੀ ਬਾਈ ਮੇਜਰ ਸਿੰਘ ਦੇ ਨਾਮ ਦੀ ਵੀ।
ਭਾਈ ਇੱਧਰ ਦੇਖ ਕੇ।
ਤੇ ਦੇ ਲਓ, ਦੇ ਲਓ, ਦੇ ਲਓ ਇੰਟੂ ਨੂੰ।
ਆ ਨਾਲ
ਉੱਥੇ ਦੇ ਦਾਂਗੇ ਫਿਰ। ਟੀ ਸ਼ਰਟਾਂ ਵੀ ਦੇ ਲਓ ਉੱਥੇ ਜਾ ਕੇ। ਟੀ ਸ਼ਰਟਾਂ ਉੱਥੇ ਦੇ ਦਾਂਗੇ ਤੁਹਾਨੂੰ ਤਿੰਨਾਂ ਨੂੰ।
ਆਏ ਸਾਹਮਣੇ।
ਪਹੁੰਚ ਉੱਥੇ। ਚੱਲ ਵੀ ਦੂਜਾ ਪੂਰਾ ਪੁੱਤਰ ਆਇਆ ਸੋਨੂੰ ਤੀਆ ਵੀ ਆ ਜਾ ਬਈ।
ਆ ਵੀਰੇ ਇੱਧਰ ਮੂੰਹ ਕਰ।
ਲਓ ਜੀ, 1000 ਰੁਪਇਆ ਇਹ ਤਿੰਨੇ ਨਾਮ ਬਾਈ ਮੇਜਰ ਸਿੰਘ ਯੂਐਸਏ ਵੱਲੋਂ। ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ ਮੇਰੇ ਵੀਰ ਨੂੰ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਮੇਰਾ ਵੀਰ।
ਤੀਆ
ਆਤੀਆ ਬਈ ਥੱਲੇ ਆ ਨੌਜਵਾਨ ਸਾਡਾ।
ਫੜ ਬੱਟੇ। ਆਏ ਸਾਹਮਣੇ ਇੱਧਰ।
500 ਰੁਪਏ। ਲਓ ਧੰਨਵਾਦ। ਵਾਲੀ ਵੀ ਦੌੜ ਕਰਾਤੀ ਭਾਈ ਪੀਰ ਉਹਨਾਂ ਨੂੰ ਦਿੱਤੀ ਜਾਂਦੇ ਥੋੜਾ ਹੀ ਪਤਾ ਲੱਗੇ ਦੇਣਾ ਸਾਡਾ ਸਾਰਾ ਹੀ ਰਣਜੀਤ ਸਿੰਘ ਭਾਈ। ਭਾਈ ਜਿਹੜੇ ਕੜਵਾਨ ਦੌੜੇ ਤੇ ਹੈ ਨਹੀਂ ਉਰੇ, ਕੜਵਾਨ ਨਹੀਂ ਹੈਗੇ ਜਿਹੜੇ ਦੌੜੇ ਤੇ ਉੱਤੇ ਯਾਰ ਆ ਜਾਓ, ਟੀ ਸ਼ਰਟ ਲੈ ਜਾਓ ਆਪਣੀਆਂ। ਆ ਫੜਾ ਦਿਓ ਪਹਿਲਾਂ ਉਹਨਾਂ ਨੂੰ, ਫੜਾ ਦਿਓ ਟੀ ਸ਼ਰਟ। ਆ ਟੀ ਸ਼ਰਟ ਦੋ।
ਉਹ ਦੂਜੀ ਫੜ ਲਾ।
ਸਰਦਾਰ ਮੇਜਰ ਸਿੰਘ ਯੂਐਸਏ ਵੱਲੋਂ ਜਿਹੜੇ ਗੜਵਾਨ ਤਿੰਨ ਦੌੜ ਕੇ ਜਿੱਤੇ ਉਹਨਾਂ ਵੱਲੋਂ 1500 ਰੁਪਏ, 1000 ਰੁਪਏ, 500 ਰੁਪਏ ਨਾਮ ਬਾਬਾ ਇਨਾਮ
ਫੜ ਲਾ, ਫੜ ਲਾ।
ਵੀਰ ਮੂਹਰੇ ਨੂੰ ਆਜੋ, ਉਹਨਾਂ ਨੂੰ ਵੀਰ ਨੂੰ ਮੂਹਰੇ ਕਰੀ।
ਦੇਣਗੇ। ਪਹਿਲਾ ਫਰਿੱਜ ਜਿਹੜਾ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਨਾਲ।
ਵੀਰ ਮੂਹਰੇ ਆਜੋ ਥੋੜਾ ਜਿਹਾ।
ਫੜਾਓ ਜੀ ਟਰਾਫੀ ਵੀ ਇਹਨਾਂ ਨੂੰ। ਸੇਮੇ ਕੋ
ਸਾਹਮਣੇ ਦੇਖੋ ਜੀ।
ਵੀਰੇ ਸਾਹਮਣੇ।
ਆ ਫਰਿੱਜ ਵਾਲਿਆਂ ਨੂੰ ਆ ਵੀ ਦੇ ਦਿਓ ਭਾਈ, ਗਰੰਟੀ ਆ ਉਹਨਾਂ ਦੀ। ਆ ਫਰਿੱਜ ਦੀ ਫੜਾ ਦਿਓ ਨਾਲੇ। ਆਹ ਫੜ ਲਿਓ ਬਾਈ, ਫਰਿੱਜ ਦੀ ਗਰੰਟੀ ਹੈ। ਆ ਟੀ ਸ਼ਰਟ ਹੈ ਗੜਵਾਨ ਨੂੰ ਕਲੱਬ ਵੱਲੋਂ।
ਥੋੜਾ ਸਾਹਮਣੇ ਵੀਰ।
ਪਹਿਲੇ ਗੜਵਾਨ ਨੂੰ ਟੀ ਸ਼ਰਟ ਤੇ ਆਪੇ ਦੇ ਦੇਣੀ ਹੈ।
ਹੈਲੋ।
ਟੀ ਸ਼ਰਟ ਗੜਵਾਨ ਨੂੰ ਹੈ ਜੀ ਰਣਜੀਤ ਸਿੰਘ ਕਾਈਲਾਰ।
ਵੀਰੇ ਸਾਹਮਣੇ ਦੇਖ ਕੇ ਮਾੜਾ ਜਿਹਾ।
ਆ ਦੂਜਿਆਂ ਨੂੰ ਬੇਨਤੀ ਕਰੂੰਗਾ,
ਠੀਕ ਆ ਜੀ।
ਸਾਡਾ ਜਿਹੜੇ ਸਪੈਸ਼ਲ ਨਾਮ ਬਣੇ ਥੋੜੇ ਵਿੱਚੇ ਬਾਤ ਹੈ ਭਾਈ।
ਆ ਵੀਰੇ ਸਾਹਮਣੇ। ਬਾਈ ਧੱਕੇ ਨਾ ਮਾਰ।
ਮੈਂ ਬੇਨਤੀ ਕਰੂੰਗਾ ਸਰਦਾਰ ਬਲਜੀਤ ਸਿੰਘ ਜੀ ਕੈਨੇਡਾ, ਉਹਨਾਂ ਨੂੰ ਬੇਨਤੀ ਸਟੇਜ ਤੇ ਆ ਜਾਣ।
ਥੋੜਾ ਸਾਹਮਣੇ ਜੀ।
ਤੀਸਰਾ ਨਾਮ ਉਹਨਾਂ ਨੇ ਦੇਣਾ ਹੈ ਸਰਦਾਰ ਬਲਜੀਤ ਸਿੰਘ ਜੀ ਕੈਨੇਡਾ, ਜਿੱਥੇ ਮੇਰੀ ਆਵਾਜ਼ ਸੁਣਦੇ ਸਟੇਜ ਤੇ ਪਹੁੰਚਣਗੇ। ਸਰਦਾਰ ਬਲਜੀਤ ਸਿੰਘ ਜੀ ਕੈਨੇਡਾ।
ਵੀਰੇ ਸਾਹਮਣੇ ਦੇਖੋ ਇੱਧਰ।
ਟੀ ਸ਼ਰਟਾਂ ਗੜਵਾਨਾਂ ਨੂੰ ਸਾਡੀ ਖੇਡ ਵੱਲੋਂ, ਸੰਸਥਾ ਵੱਲੋਂ ਦਿੱਤੀਆਂ ਗਈਆਂ। ਚੌਥਾ ਨਾਮ ਦੇਣਗੇ ਜੀ ਸਰਦਾਰ ਰਾਜੂ ਇਟਲੀ ਨੂੰ। ਮੌਜੂਦਾ ਸਰਪੰਚ ਨੇ 200 ਰੁਪਏ ਸਪੈਸ਼ਲ ਨਾਮ ਦਿੰਦੇ, ਮੈਨੂੰ ਧੰਨਵਾਦ ਕਰਦੇ।
ਵੀਰੇ ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ।
ਰਾਜੂ ਇਟਲੀ ਭਾਈ ਚੌਥਾ ਨਾਮ।
ਇੱਥੇ ਫਸ ਜਾਓ, ਵਧੀਆ ਰਹੇਗਾ।
ਬਾਬਾ ਸਿੰਘ
ਥੋੜਾ ਸਾਹਮਣੇ ਆ ਜੀ ਵੀਰੇ, ਸਾਹਮਣੇ। ਹੈਲੋ।
ਇਟਲੀ।
ਆ ਸਰਦਾਰ ਕਾਕਾ ਕੁੰਨਰ ਜੀ ਟਰਾਂਸਪੋਰਟਰ, ਇਹਨਾਂ ਦੇ ਨਾਲ ਉਹ ਵੀ ਆਉਣਗੇ ਜੀ। ਕਾਕਾ ਕੁੰਨਰ ਜੀ ਟਰਾਂਸਪੋਰਟਰ। ਪੰਜਵਾਂ ਨਾਮ ਜਤਿੰਦਰ ਇਟਲੀ ਨੂੰ ਬੇਨਤੀ ਸਟੇਜ ਤੇ ਉਹ ਵੀ ਆਉਣਗੇ। ਜਤਿੰਦਰ ਸਿੰਘ ਜੀ ਇਟਲੀ। ਬਾਈ ਜੀ ਕਿੱਧਰ ਹੈ? ਲਓ ਜੀ, ਸਤਵਿੰਦਰ ਸਿੰਘ ਉਹਨਾਂ ਦੇ ਲਾਡਲੇ ਸੁਪੁੱਤਰ ਨੇ, ਇਹ ਭਰਾ ਨੇ ਉਹਨਾਂ ਦੇ ਭਾਈ। ਇਹ ਛੇਵਾਂ ਜੀ, ਛੇਵਾਂ ਨਾਮ ਹੈ ਜੀ। ਪੰਜਵਾਂ ਨਾਮ ਹੈ ਜੀ ਸੋਨੂ ਸੰਗੋਵਾਲ ਦੁਆਬਾ।
ਹਾਂ ਵੀਰੇ, ਸਾਹਮਣੇ ਦੇਖਿਓ।
ਚਲੋ ਕੋਈ ਨਹੀਂ।
ਵੀਰੇ ਸਾਹਮਣੇ।
ਹੋ ਗਿਆ, ਨਹੀਂ ਕਰ ਲੈਂਦੇ।
ਇੱਧਰ ਸਾਹਮਣੇ ਦੇਖੋ।
ਸੋਨੂ ਮੇਘੋਵਾਲ ਦੁਆਬਾ ਜੀ, ਪੰਜਵਾਂ ਨਾਮ। ਮੈਂ ਬੇਨਤੀ ਸਰਦਾਰ ਭੁਪਿੰਦਰ ਸਿੰਘ, ਭਾਈ ਅਜਮੇਰ ਸਿੰਘ ਜੀ ਵੀ ਸਾਡੇ ਬਾਹਰੋਂ ਪਹੁੰਚੇ ਨੇ।
ਵੀਰੇ ਸਾਹਮਣੇ, ਇੱਧਰ।
ਸਮੁੰਦਰਾਂ ਤੋਂ ਵੀ ਪਾਰ ਰਹਿੰਦੀ। ਸੱਤਵੇਂ ਨੂੰ ਬੇਨਤੀ ਕਰੂੰਗਾ ਸਰਦਾਰ ਸ਼ੋਕੀ USA, ਸ਼ੋਕੀ USA। Sardar Baljinder Singh ji Dehlon, Baljinder Singh ji Dehlon.
ਵੀਰੇ ਨਾਲ ਨੂੰ ਹੋ ਜੀ, ਇੱਧਰ ਹੋ ਥੋੜਾ ਜਿਹਾ। ਹਾਂ ਵੀਰੇ, ਸਾਹਮਣੇ ਦੇਖਿਓ।
ਅੱਠਵਾਂ ਨਾਮ ਲੱਖੀ USA ਨੂੰ ਬੇਨਤੀ ਸਟੇਜ ਤੇ ਆਉਣ ਜੀ। ਸਰਦਾਰ ਲੱਖੀ USA। ਆਇਓ ਲੱਖੀ ਜੀ। ਕੋਈ ਮੈਂਬਰ ਆ ਜਾਵੇ ਚਾਹੇ ਉਹਨਾਂ ਦਾ, ਲੱਖੀ ਦੇ ਪਰਿਵਾਰ ਦਾ ਕੋਈ ਮੈਂਬਰ ਆ ਜਾਵੇ ਤਾਂ ਉਹ ਬਈ ਨੇੜੇ ਰਹੋ ਤੁਹਾਡੇ ਭਾਈ, ਬੇਨਤੀ ਹੈ। ਦਲਜੀਤ ਸਿੰਘ ਭਮਾ ਕਲਾਂ।
ਆ ਵੀਰੇ ਸਾਹਮਣੇ ਦੇਖਿਓ ਇੱਧਰ।
ਅੱਠਵਾਂ ਦਲਜੀਤ ਸਿੰਘ ਭਮਾ ਕਲਾਂ, ਮੈਂ ਬੇਨਤੀ ਕਰੂੰਗਾ ਜੀ।
ਹਾਂਜੀ ਵੀਰ ਜੀ, ਸਾਹਮਣੇ।
ਸਰਦਾਰ ਸੀਰਾ ਕੈਨੇਡਾ, ਨੌਵਾਂ ਨਾਮ ਦੇਣਗੇ ਜੀ ਸਰਦਾਰ ਸੀਰਾ ਕੈਨੇਡਾ, ਬੇਨਤੀ ਸਟੇਜ ਤੇ ਆ ਜਾਣ। ਲੱਖੀ ਦੇ ਪਰਿਵਾਰ ਨੂੰ ਬੇਨਤੀ ਹੈ ਸਟੇਜ ਤੇ ਆ ਜਾਣ ਜੀ। ਇਹ ਨੌਵਾਂ ਨਾਮ ਹੈ ਸਹਿਜਾਦ ਸਿੰਘ ਘਰਖੜਾ, ਬੇਨਤੀ ਹੈ ਸਟੇਜ ਤੇ ਆਉਣ ਜੀ।
ਹਾਂ ਵੀਰੇ ਸਾਹਮਣੇ ਦੇਖਿਓ। ਵੀਰੇ ਸਾਹਮਣੇ।
10ਵਾਂ ਨਾਮ ਜਗਵੀਰ ਸਿੰਘ ਨਾਰੰਗਵਾਲ ਦੇਣਗੇ ਜੀ ਬਾਬਾ ਇਟਲੀ ਭਾਈ, ਬਾਬਾ ਜੀ ਹੈਗੇ। ਕਾਕਾ ਕੁੰਨਰ ਜੀ ਟਰਾਂਸਪੋਰਟਰ, ਕਿੱਧਰ ਹੈ ਕਾਕਾ ਜੀ? ਕਾਕਾ ਕੁੰਨਰ ਜੀ ਟਰਾਂਸਪੋਰਟਰ ਜੀ। ਲਓ ਭਾਈ ਤੁਸੀਂ ਜਗਵੀਰ ਸਿੰਘ ਨਾਰੰਗਵਾਲ।
ਵੀਰੇ ਸਾਹਮਣੇ।
ਸੀਰਾ ਕੈਨੇਡਾ ਨੂੰ ਬੇਨਤੀ ਸਟੇਜ ਤੇ ਆਉਣ ਜੀ। ਸੀਰਾ ਕੈਨੇਡਾ ਜੀ। ਸਵਰਨ ਸਿੰਘ ਜੀ ਆ ਜਾਣ ਚਾਹੇ ਸਰਪੰਚ ਸਾਹਿਬ। ਸਵਰਨ ਸਿੰਘ ਜੀ, ਸਵਰਨ ਸਿੰਘ ਖੜਾ ਤਾਂ ਇੱਥੇ ਆ, ਪਹਿਲਾਂ ਚੰਦ ਘੜੀਆਂ ਦੀ ਗੱਲ ਹੈ।
ਉਹ ਦੀਪੀ ਹੋਣਾ ਉਹਦੇ, ਸਵਰ ਸਿੰਘ ਦਾ ਪੁੱਤਰ ਦੀਪੀ, ਡਾਕਟਰ ਗੁਰਦੀਪ ਸਿੰਘ ਦੋਏ ਆ ਜਾਓ।
ਇੱਧਰ ਸਾਹਮਣੇ ਦੇਖੀ ਵੀਰੇ।
ਨਾ ਕੋਈ ਨਹੀਂ ਪਤਾ। ਇਹ ਕਿੰਨਵਾਂ ਨਾਮ ਹੈ ਬਈ? 11ਵਾਂ ਨਾਮ ਹੈ ਜੀ ਇਹ ਹਰਪ੍ਰੀਤ ਸਿੰਘ।
ਚੱਲਿਆ।
ਦਰਸ਼ਨ ਸਿੰਘ ਬਲੌਦ ਰੋੜੀਆਂ।
ਚਾਬੀ ਸਕੂਟਰ ਦੀ।
ਮੋਹਨ ਸਿੰਘ ਤੇ ਅਮਰਜੀਤ ਸਿੰਘ ਨੂੰ ਬੇਨਤੀ ਅੱਗੇ ਆ ਜਾਣ ਜੀ।
ਉੱਪਰ ਚਲੋ, ਉੱਪਰ ਚਲੋ।
ਮੋਹਨ ਸਿੰਘ ਤੇ ਅਮਰਜੀਤ ਸਿੰਘ, ਭਾਈ ਮੋਹਨ ਸਿੰਘ, ਮੋਹਨ ਸਿੰਘ ਜੀ ਆ ਜਾਓ। ਅਮਰਜੀਤ ਸਿੰਘ ਦੋਏ ਆ ਜਾਓ ਬਾਈ। ਭਾਈ ਅਮਰਜੀਤ ਤੂੰ ਵੀ ਆ ਜਾ, ਆ ਜਾ, ਆ ਜਾ ਕੋਈ। ਪਹਿਲਾਂ ਦਵਾ ਦਿੰਦੇ, ਕੋਈ ਨਹੀਂ, ਸਰਪੰਚ ਦਾ ਜ਼ਰੂਰੀ ਦਵਾਵਾਂਗੇ ਯਾਰ, ਕੋਈ ਨਹੀਂ।
ਸਾਹਮਣੇ ਜੀ।
ਵੀਰੇ ਸਾਹਮਣੇ।
ਵੀਰੇ, ਹੱਥ ਥੱਲੇ ਕਰਿਓ ਮਾੜਾ ਜਿਹਾ।
ਦਰਸ਼ਨ ਸਿੰਘ ਬਲੌਦ ਰੋੜੀ ਆਪਣਾ ਨਾਮ ਲਓ।
ਵੀਰੇ ਸਾਹਮਣੇ।
ਸਰਪੰਚ ਸੁਖਵਿੰਦਰ ਸਿੰਘ ਜੀ ਮੌਜੂਦਾ ਬਿੱਲੂ ਬੇਨਤੀ ਉਹ ਕਿੱਦਾਂ ਉਹ ਆ ਜਾਣ।
ਲੈ ਜਾਨ ਪਤਾ ਨਹੀਂ ਗਿਆ ਇਹ ਹੱਥ ਲਾਇਆ ਸਾਨੂੰ ਸਾਫ ਹੋ ਜਾਂਦੇ।
ਵੀਰੇ।
13ਵਾਂ ਨਾਮ ਹੈ ਜੀ ਅਨੰਤ ਰਾਮ ਸਤਿਆਣਾ।
ਪਿੱਛੇ ਨੂੰ ਹੋ ਜਾ ਮਾੜਾ ਜਿਹਾ।
ਹਰਜੀਤ ਸਿੰਘ ਜੀ ਨੰਬਰਦਾਰ ਬੇਨਤੀ ਹੈ ਅੱਗੇ ਆਉਣ ਜੀ। ਬਲੈਤੀ ਰਾਮ ਜੀ ਉਹਨਾਂ ਨੂੰ ਵੀ ਬੇਨਤੀ ਹੈ ਦੋਏ ਅੱਗੇ ਆ ਜਾਣ।
ਇਧਰ ਖਿੱਚ ਲਈ।
ਬਲੈਤੀ ਰਾਮ ਟਰਾਂਸਪੋਰਟਰ। ਸਿੰਘ ਨਾਗਰਾ, ਜੋਰਾ ਸਿੰਘ ਨਾਗਰਾ 14ਵਾਂ ਨਾਮ ਲੈਣਗੇ ਜੀ।
ਹਾਂ ਵੀਰੇ, ਸਾਹਮਣੇ ਦੇਖੀ ਇੱਧਰ।
ਗੁਰਸਰ ਸਿੰਘ ਜੀ 15ਵੀਂ ਗੱਡੀ ਨੂੰ 100 ਰੁਪਇਆ ਨਾਲ ਦੇਣਗੇ ਜੀ। KS marble ਬਾਈ ਜੀ ਆਓ ਵਹੀ ਤੇ ਕੋੜੇ ਖੜੇ ਆ ਦੇ ਦਿਓ ਜੀ। ਸਰਪੰਚ ਦੇ ਭਰਾ 15ਵਾਂ ਨਾਮ ਤੇ ਨਹੀਂ ਭਾਈ ਦੇ ਦਿਓ ਨਾਲ।
ਆ ਵੀਰੇ ਮਾੜਾ ਨਾਲ ਨੂੰ ਜੀ ਇੱਕ ਨੂੰ।
ਮਨਜੀਤ ਸਿੰਘ ਸਾਨੀਪੁਰ 15ਵਾਂ ਨਾਮ ਹੈ ਜੀ ਮਨਜੀਤ ਸਿੰਘ ਸਾਨੀਪੁਰ। 16ਵਾਂ ਨਾਮ ਹੈ ਜੀ ਬਲਵੰਤ ਸਿੰਘ ਦੇ ਪਰਿਵਾਰ ਵੱਲੋਂ ਦਿੱਤਾ ਜਾਣਾ, ਉਹੀ ਦੇਣਗੇ ਜੀ ਪ੍ਰਿਥੀਪੁਰ ਤੋਂ। ਬੇਨਤੀ ਹੈ ਬਾਈ ਨੂੰ। 16ਵਾਂ ਨਾਮ ਹੈ ਜੀ ਕੇਸਰ ਸਿੰਘ ਸਰਪੰਚ ਠੱਕਰਵਾਲ, ਸਰਪੰਚ ਕੇਸਰ ਸਿੰਘ ਠੱਕਰਵਾਲ।
ਹਾਂ ਵੀਰੇ ਸਾਹਮਣੇ।
ਇਹ ਪ੍ਰਿਥੀਪੁਰ ਤੋਂ ਕੱਲ ਵੀ ਇਹਨਾਂ ਨੇ ਬਲਵੰਤ ਸਿੰਘ ਦੀ ਯਾਦ ਚ ਪਿਛਲੇ ਸਾਲ ਵੀ ਮੇਰੇ ਯਾਦ ਹੈ ਦੋਏ ਦਿਨ ਦਿੱਤੇ ਤੇ ਨਾਮ ਇਸ ਸਾਲ ਵੀ ਦਿੱਤੇ, ਧੰਨਵਾਦ ਕਰਦੇ ਆ, ਬੜੀ ਮਿਹਰਬਾਨੀ। ਪਿੰਡ ਵਾਲੇ ਬੋਲੋ ਜੀ, ਕਿਹਦਾ ਨੰਬਰ ਆਪੇ ਆਪੇ ਦੱਸ ਦਿਓ। ਗੰਗੂ ਰਾਏ ਪਿੰਡ ਚੋਂ ਪਹਿਲਾ ਨੰਬਰ ਹੈ ਜੀ ਹਰਬੰਸ ਸਿੰਘ kot gangu rai.
ਭੈਣ ਕੀ ਪਤਾ ਕਿੱਦਾਂ ਆਵਾਜ਼ ਹੋ ਜਾਂਦੀ ਆ। ਬਸ ਕਰਾਂ ਨਾ ਮੀਂਹ ਪਵਾ ਦਿੱਤੇ, ਮੈਂ ਇੱਧਰ ਭਜਾ ਦੇ ਝੋਨੇ ਹੀ ਪੜਾ ਨਾ ਹੋਵੇ।
ਅਵਤਾਰ ਸਿੰਘ ਗਵਰਨਮੈਂਟ, ਭਾਈ ਅਵਤਾਰ ਸਿੰਘ ਗਵਰਨਮੈਂਟ ਬੇਨਤੀ ਅੱਗੇ ਆਉਣ ਜੀ।
ਲਾਵਾਂ ਮੈਂ ਕੱਛ ਕੱਛ ਲਾਵਾਂ।
ਲੰਬਰਦਾਰ ਜੀ ਤੁਸੀਂ ਵੀ ਅੱਗੇ ਆ ਜਾਓ।
ਕਿਹਦੇ?
ਲਾਲੀ ਲੰਬਰਦਾਰ, ਲਾਲੀ ਆ ਜਾ ਭਾਈ, ਲਾਲੀ ਲੰਬਰਦਾਰ ਆ ਜਾ ਭਾਈ।
ਦੂਆ ਇਨਾਮ ਹਨੀ kot gangu rai ਦਾ ਜੀ।
ਵੀਰੇ, ਹੱਥ ਮਾੜਾ ਜਿਹਾ।
ਆ ਖਜ਼ਾਨਚੀ ਤੇ ਹਰਦਿਆਲ ਸਿੰਘ ਜੀ, ਪੰਚ ਵੀ ਹੈ, ਖਜ਼ਾਨਚੀ ਵੀ ਦੇਣਗੇ। kot gangu rai, ਹਨੀ ਰਾਮੀ ਆ ਜਾ ਬਈ। ਧੰਨਵਾਦ। ਅਸੀਂ ਸਾਡੇ ਦੇ ਨਾਲ ਹੋ ਕੇ ਸਾਰੇ ਇਕੱਠੇ ਹੋ ਜਾਓ ਬਈ, ਕਲੱਬ ਵਾਲੇ ਸਾਰੇ ਹੋ ਜਾਓ ਇਕੱਠੇ। ਅਸੀਂ ਫੇਰ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇਸ ਖੇਡ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਮਠਾਰੂ ਵੱਲੋਂ, ਉਪ ਪ੍ਰਧਾਨ ਸਰਦਾਰ ਬਿੰਦਰੀ ਇੰਟਰਨੈਸ਼ਨਲ kabaddi ਖਿਡਾਰੀ, ਖਜ਼ਾਨਚੀ ਸਰਦਾਰ ਦਿਆਲ ਸਿੰਘ ਜੀ,
ਵੀਰ, ਥੋੜਾ ਥੋੜਾ ਖੋਲਿਆ ਫਿਰ ਮੂੰਹ।
ਪ੍ਰਧਾਨ ਸਾਹਿਬ ਉੱਪਰ ਨੇ।
ਸੈਕਟਰੀ ਸਰਦਾਰ ਮਿੰਟੂ ਦੇ ਸੁਪੁੱਤਰ ਨੇ ਪੰਡਤ ਸਤਪਾਲ ਜੀ ਦੇ ਤੇ ਸਮੂਹ ਆਪਣੇ ਕਲੱਬ ਦੇ ਅਹੁਦੇਦਾਰ ਵੀਰਾਂ ਦਾ, ਵੀਰਾਂ ਵੱਲੋਂ, ਨਗਰ ਵੱਲੋਂ, ਬਾਹਰੋਂ ਆਏ ਸਾਰੇ ਦਰਸ਼ਕ ਵੀਰਾਂ ਦਾ, ਗਣਵਾਨ ਵੀਰਾਂ ਦਾ, ਬੈਲ ਤੜਾਕ ਵੀਰਾਂ ਦਾ ਧੰਨਵਾਦ ਕਰਦੇ ਆ।
ਇੰਜੀਨੀਅਰ ਸਾਹਿਬ।
ਨਾਮੇ ਨੂੰ ਬੇਨਤੀ ਆਪਣਾ 200 ਰੁਪਏ ਦੇ ਲਵੇ। ਗੰਡੀਆਂ ਹਰਵੰਸ ਸਿੰਘ kot gangu rai ਨੂੰ 100, ਹਨੀ kot gangu rai ਨੂੰ 100। ਆ ਚੁੱਲ ਬਾਈ ਗੁਰਦੀਪ ਸਿੰਘ ਦੇ
ਆਹ ਦੇਖ ਚੱਲ।
ਚੁੱਲ ਦੇ। ਭਾਈ ਗੱਗੀ ਨੂੰ ਬੇਨਤੀ ਹੈ, ਦੇਤਾ ਉਹਨੂੰ। ਚੁੱਲ ਦੇ ਗੱਗੀ ਨੂੰ ਬੇਨਤੀ ਹੈ, ਸਟੇਜ ਤੇ ਆ ਜਾਵੇ ਗੱਗੀ।
ਵੀਰ, ਬਰੋਬਰ ਹੋ।
ਭਾਈ ਡੇਹਲੋਂ ਵਾਲਿਆਂ ਨੂੰ ਬੇਨਤੀ ਹੈ, ਠੱਕਰ ਵਾਲੀਆ ਮੁੰਡਾ ਸਾਡੇ ਕੋਲ ਖੜਾ ਹੈ, ਡੇਹਲੋਂ ਵਾਲੇ ਮਿਲ ਲੈਣ ਉਹਨਾਂ ਨੂੰ। ਦੀ ਮੈਂ ਆਪਦੀ ਸਟੇਜ ਤੇ, ਬਾਕੀ ਸਟੇਜ ਦੀ ਨਹੀਂ, ਬਾਕੀ ਆਪਣੀ ਜ਼ਿੰਮੇਵਾਰੀ ਹੈ ਭਾਈ ਹੋ ਸਕਦੇ ਨੇ, ਹੋਰ ਹਾਲੇ ਚਲਾਉਣੀ ਹੋਵੇ। ਕਾਰਵਾਈ ਸਮਾਪਤ ਕਰਦਾ ਹਾਂ। ਬੁਲਾਇਓ ਫਤਿਹ ਇੱਕ ਵਾਰੀ, ਵਾਹਿਗੁਰੂ ਜੀ ਦਾ ਖਾਲਸਾ। ਭਾਈ ਉਹਨਾਂ ਦੇ ਪਰਿਵਾਰ ਵੱਲੋਂ, ਭਾਈ ਅਮਰੀਕ ਸਿੰਘ ਉਹਨਾਂ ਵੱਲੋਂ। ਹਰਜੀਤ ਸਿੰਘ kot gangu rai ਜਿਹੜੇ ਚੰਡੀਗੜ੍ਹ ਦੇ ਉੱਤੇ ਆ ਜਾਣ। ਕੋਈ ਵੀ ਫੇਰ ਬੇਨਤੀ ਕਰਦੇ ਹਾਂ, ਜਿਨ੍ਹਾਂ ਵੀਰਾਂ ਨੇ ਲੰਗਰ ਨਹੀਂ ਛਕਿਆ, ਜਾਂਦੇ ਹੋਏ ਜ਼ਰੂਰ ਛਕ ਕੇ ਜਾਣ। ਲੰਗਰ ਜ਼ਰੂਰ ਛਕ ਕੇ ਜਾਣਾ, ਸਾਡੀ ਬੇਨਤੀ ਹੈ, ਕੋਈ ਵੀ ਲੰਗਰ ਛਕੇ ਬਿਨਾਂ ਨਾ ਜਾਵੇ। ਕੀਤਾ ਜਾ ਰਿਹਾ ਹੈ। ਭਾਈ ਮੇਜਰ ਸਿੰਘ ਨਾਲ 200 ਰੁਪਏ ਵੀ ਸਪੈਸ਼ਲ ਇਨਾਮ ਦਿੰਦੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੜੀ ਮਿਹਰਬਾਨੀ ਜਿਨ੍ਹਾਂ ਨੇ ਬੜਾ ਮਾਣ ਦਿੱਤਾ ਤੇ ਨਗਰ ਨੇ ਬੜਾ ਮਾਣ ਦਿੱਤਾ। ਮਿੱਤਰੋ, ਮੈਂ ਕਿੱਥੇ ਥੋੜਾ ਕਰਜ਼ ਤਾਰੂ ਜਿਹੜਾ ਤੁਸੀਂ ਹਰ ਸਾਲ ਆਪਦੇ ਪਿੰਡ ਬੁਲਾ ਕੇ ਏਡਾ ਵੱਡਾ ਮਾਣ ਬਖਸ਼ਦੇ ਹੋ। ਬੜੀ ਮਿਹਰਬਾਨੀ।
ਸਾਹਮਣੇ ਦੇਖੋ ਬਾਈ। ਅੰਕਲ ਸਾਹਮਣੇ, ਹਾਂਜੀ।
ਸਰਦਾਰ ਜੀਤ ਸਿੰਘ kot gangu rai ਜਿਹੜੇ ਹਰ ਇੱਕ ਸਾਲ ਝੰਡੇ ਦੀ ਸੇਵਾ ਕਰਦੇ ਹੈ, ਉਹਨਾਂ ਦੇ ਵੀ ਮਾਣ ਸਤਿਕਾਰ ਸਰਦਾਰ ਮੇਜਰ ਸਿੰਘ USA 200 ਰੁਪਈਆ, ਸਾਡੀ ਖੇਡ ਦਾ ਇੱਕ ਯਾਦਗਾਰੀ ਚਿੰਨ੍ਹ ਉਹਨਾਂ ਨੂੰ ਵੀ ਦੇ ਕੇ ਮਾਣ ਸਤਿਕਾਰ ਕੀਤਾ ਜਾ ਰਿਹਾ ਹੈ। ਕੱਲ ਸਰਦਾਰ ਮੇਜਰ ਸਿੰਘ USA ਨੇ 1000 ਰੁਪਏ ਨਾਲ ਜੀਤ ਸਿੰਘ kot gangu rai ਨੂੰ ਸਨਮਾਨਿਆ ਕਿ ਉਹ ਸਹੀ ਬਣਦਾ ਮਿੱਤਰੋ, ਬੜੇ ਪਿੰਡ ਦਾ ਨਾਮ ਕੀਤਾ ਉੱਚਾ ਇਸ ਜਵਾਨ ਨੇ।
ਸਾਡੇ ਛੋਟੇ ਵੀਰ ਪੰਡਿਤ ਸੁਖਪਾਲ ਜੀ ਦੇ ਪੁੱਤਰ ਮਿੰਟੂ ਦੇ ਭਰਾ ਨੇ।
ਮੂਹਰੇ ਨੂੰ ਹੋਇਓ ਜੀ।
USA 100 ਰੁਪਇਆ ਹਰਜੀਤ ਸਿੰਘ kot gangu rai ਨੇ। ਧੰਨਵਾਦ ਕਰਦੇ ਹਾਂ ਅਸੀਂ ਵੀਰ ਆਪਣੀ ਸੁੱਕੀ ਦਾ ਵੀ, ਬੜੀ ਮਿਹਰਬਾਨੀ।
ਉਹ ਤੇਰੀ ਫੋਟੋ।
ਹਾਂ, ਧੰਨਵਾਦ ਜੀ। ਬੁਲਾਓ ਫਤਿਹ ਹੁਣ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।